ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ। ਹਰ ਸੁਤੰਤਰ ਧਰਮ ਦੇ ਆਪਣੇ ਪੈਗੰਬਰ, ਆਪਣਾ ਧਰਮ ਗ੍ਰੰਥ, ਆਪਣਾ ਕੇਂਦਰੀ ਧਰਮ ਅਸਥਾਨ, ਆਪਣੀ ਰਹਿਤ ਮਰਿਆਦਾ ਅਤੇ ਆਪਣੀ ਪਹਿਚਾਣ ਹੁੰਦੀ ਹੈ। ਸਿੱਖ ਧਰਮ ਹੋਰਨਾਂ ਧਰਮਾਂ ਦਾ ਮਿਲਗੋਭਾ ਨਹੀਂ ਅਤੇ ਨਾ ਹੀ ਇਹ ਕਿਸੇ ਵਕਤੀ ਜ਼ਰੂਰਤਾਂ ਵਿੱਚੋਂ ਉਪਜਿਆ ਹੋਇਆ ਧਰਮ ਹੈ। ਇਹ ਆਪ ਨਰਾਇਣ ਸਤਿਗੁਰੂ ਨਾਨਕ ਸਾਹਿਬ ਜੀ ਦਾ ਚਲਾਇਆ ਹੋਇਆ ਸੁਤੰਤਰ ਨਿਰਮਲ ਪੰਥ ਹੈ। ਸ੍ਰੀ ਅੰਮ੍ਰਿਤਸਰ ਸਾਹਿਬ ਇਸ ਦਾ ਕੇਂਦਰੀ ਧਰਮ ਅਸਥਾਨ ਹੈ। ਅੰਮ੍ਰਿਤਸਰ ਤੋਂ ਭਾਵ ਹੈ ਅੰਮ੍ਰਿਤ ਦਾ ਸਰੋਵਰ। ਇੱਥੇ ਤਨ ਅਤੇ ਮਨ ਦੋਹਾਂ ਦੀ ਮੈਲ ਲੱਥਦੀ ਹੈ। ਪਲੀਤ ਹੋਏ ਹੱਥ, ਪੈਰ ਅਤੇ ਤਨ ਜਲ ਦੇ ਸਰੋਵਰ ਵਿੱਚ ਇਸ਼ਨਾਨ ਕੀਤਿਆਂ ਮੈਲ ਰਹਿਤ ਹੁੰਦੇ ਹਨ ਅਤੇ ਪਾਪਾਂ ਨਾਲ ਭਰੀ ਹੋਈ ਮੱਤ ਨਾਮ ਕੀਰਤਨ ਨਾਲ ਧੋਤਿਆਂ ਪਵਿੱਤਰ ਹੁੰਦੀ ਹੈ। ਹਰਿਮੰਦਰ ਸਾਹਿਬ, ਜੋ ਕਿ ਸਿੱਖ ਸ਼ਕਤੀ ਦਾ ਸੋਮਾ ਹੈ, ਵਿੱਚ ਨਿਰੋਲ ਹਰੀ ਗੁਣਾਂ ਦੇ ਕੀਰਤਨ ਦਾ ਪ੍ਰਵਾਹ ਚੱਲਦਾ ਹੈ। ਇੱਥੇ ਕੋਈ ਕਥਾ ਵਾਰਤਾ ਨਹੀਂ ਹੁੰਦੀ, ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਂਦਾ ਹੈ। ਚਾਰੇ ਦਿਸ਼ਾਵਾਂ ਵੱਲ ਖੁੱਲ੍ਹਦੇ ਇਸ ਦੇ ਦਰਵਾਜ਼ੇ ਸੰਸਾਰ ਦੇ ਹਰ ਪ੍ਰਾਣੀ ਨੂੰ ਰੱਬ ਦੇ ਇਸ ਘਰ ਵਿੱਚ ਨਤਮਸਤਕ ਹੋਣ ਲਈ ਆਵਾਜ਼ ਦਿੰਦੇ ਹਨ। ਕੋਈ ਵੀ ਇਸਤਰੀ ਪੁਰਸ਼ ਕਿਸੇ ਵੀ ਦਿਸ਼ਾ ਵਿੱਚੋਂ ਆਵੇ, ਕਿਸੇ ਵੀ ਵਰਣ ਦਾ ਹੋਵੇ, ਕਿਸੇ ਗੋਤ ਦਾ ਜਾਂ ਨਸਲ ਦਾ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਕਿਸੇ ਦੇਸ਼ ਤੋਂ ਆਵੇ, ਸਭ ਕੋਈ ਨਮਸਕਾਰ ਕਰ ਸਕਦਾ ਹੈ। ਲੰਗਰ ਵਿੱਚ ਸਭਨਾਂ ਨਾਲ ਬੈਠ ਕੇ ਪ੍ਰਸ਼ਾਦਾ ਛਕ ਸਕਦਾ ਹੈ। ਕਿਸੇ ਨਾਲ ਕੋਈ ਵਿਤਕਰਾ ਨਹੀਂ, ਕੋਈ ਊਚ ਨੀਚ ਨਹੀਂ। ਮਹਾਰਾਜਾ ਰਣਜੀਤ ਸਿੰਘ ਨੇ ਹਰੀ ਮੰਦਰ ਉੱਤੇ ਸੋਨੇ ਦਾ ਪੱਤਰਾ ਚੜਵਾਉਣ ਅਤੇ ਸੰਗਮਰਮਰ ਲਗਵਾਉਣ ਦੀ ਸੇਵਾ ਕਰਵਾਈ। ਹਰਿਮੰਦਰ ਸਾਹਿਬ ਰੱਬੀ ਨਾਮ ਦੀਆਂ ਦਾਤਾਂ ਵੰਡੀ ਜਾ ਰਿਹਾ ਹੈ। ਸੰਗਤਾਂ ਰੋਜ਼ਾਨਾ ਲੱਖਾਂ ਦੀ ਗਿਣਤੀ ਵਿੱਚ ਸਾਰੇ ਸੰਸਾਰ ਤੋਂ ਅੰਮ੍ਰਿਤਸਰ ਦੇ ਦਰਸ਼ਨ ਇਸ਼ਨਾਨ ਲਈ ਉਮੜ ਉਮੜ ਕੇ ਆ ਰਹੀਆਂ ਹਨ। 24 ਘੰਟੇ ਸੰਗਤ ਅਤੇ ਪੰਗਤ ਦਾ ਦਰਿਆ ਵਗ ਰਿਹਾ ਹੈ। ਹਰੀ ਦਾ ਇਹ ਮੰਦਰ ਜੁਗ ਜੁਗ ਅਟਲ ਰਹਿਣਾ ਹੈ। ਅੰਮ੍ਰਿਤਸਰ ਵਿੱਚੋਂ ਉੱਠਦੀਆਂ ਜਲ ਅਤੇ ਬਾਣੀ ਦੀਆਂ ਲਹਿਰਾਂ ਨੇ ਸਦਾ ਹੀ ਮਨੁੱਖਤਾ ਦੇ ਤਨ ਅਤੇ ਮਨ ਨੂੰ ਠਾਰਦੇ ਰਹਿਣਾ ਹੈ। ਇਸੇ ਲਈ ਅੰਮ੍ਰਿਤਸਰ ਦੇ ਦਰਸ਼ਨ ਇਸ਼ਨਾਨ ਦੀ ਯਾਚਨਾ ਹਰ ਸਿੱਖ ਹਿਰਦਾ ਆਪਣੀ ਨਿੱਤ ਦੀ ਅਰਦਾਸ ਵਿੱਚ ਕਰਦਾ ਹੈ।